ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Tej Partap Embroidery center 'ਚ। ਜੇਕਰ ਅੱਜ ਤੁਸੀਂ ਪਹਿਲੀ ਵਾਰ ਇਸ ਚੈਨਲ ਤੇ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਔਰ ਬੈਲ ਆਈਕਨ ਦਾ ਬਟਨ ਜ਼ਰੂਰ ਦਬਾ ਲਓ ਤਾਂ ਜੋ ਤੁਹਾਨੂੰ ਸਾਡੀ ਆਉਣ ਵਾਲੀ ਹਰੇਕ ਵੀਡੀਓ ਟਾਈਮ ਟੂ ਟਾਈਮ ਮਿਲ ਸਕੇ ਜੀ। ਅੱਜ ਆਪਾਂ ਜੋ ਇਹ ਵਾਲਾ ਫਲਾਵਰ ਬਣਾ ਰਹੇ ਹਾਂ, ਇਹ ਆਪਾਂ ਬਣਾ ਰਹੇ ਹਾਂ ਕਿ ਜਿਹੜਾ ਮਸ਼ੀਨੀ ਜਿਨ੍ਹਾਂ ਕੋਲ ਮਸ਼ੀਨ ਨਹੀਂ ਹੈ, ਠੀਕ ਹੈ, ਔਰ ਉਹ ਆਪਣਾ ਸੂਟ ਖੁਦ ਤਿਆਰ ਕਢਾਈ ਨਾਲ ਕਰਨਾ ਚਾਹੁੰਦੇ ਨੇ, ਉਹ ਹੱਥ ਨਾਲ ਕਿਸ ਤਰ੍ਹਾਂ ਮਸ਼ੀਨੀ ਕਢਾਈ ਕਰ ਸਕਦੇ ਨੇ, ਇਹ ਉਹਨਾਂ ਲਈ ਥੋੜ੍ਹਾ ਜਿਹਾ ਜ਼ਿਆਦਾ ਵਧੀਆ ਰਹੇਗਾ। ਸੋ ਦੇਖੋ, ਆਪਾਂ ਨੇ ਜਿਹੜਾ ਮਸ਼ੀਨ ਦੇ ਉੱਪਰ ਧਾਗਾ ਲਗਾਇਆ ਜਾਂਦਾ ਸਿਲਕ ਦਾ, ਉਹੀ ਧਾਗੇ ਦੀ ਵਰਤੋਂ ਕਰ ਰਹੇ ਹਾਂ। ਇਹਦੇ 'ਚ ਆਪਾਂ ਨੇ ਡਬਲ ਧਾਗੇ ਦੀ ਵਰਤੋਂ ਕਰ ਰਹੇ ਹਾਂ। ਇਹ ਦੇਖੋ, ਡਬਲ ਧਾਗਾ ਲਿਆ ਆਪਾਂ ਨੇ। ਔਰ ਆਪਾਂ ਬਰੀਕ ਸੂਈ ਦੇ ਨਾਲ ਹੀ ਇਸ ਨੂੰ ਸ਼ੈਡਿੰਗ ਦਿਆਂਗੇ। ਇਹ ਦੇਖੋ, ਜਦੋਂ ਆਪਾਂ ਇਸ ਤਰ੍ਹਾਂ ਬਣਾਉਣ ਲੱਗ ਜਾਂਗੇ ਨਾ ਇਹਨੂੰ, ਇਹ ਐਂ ਲੱਗੇਗਾ ਜਿਵੇਂ ਮਸ਼ੀਨ ਨਾਲ ਆਪਾਂ ਨੇ ਸੂਟ ਨੂੰ ਤਿਆਰ ਕਰ ਰਹੇ ਹੁੰਦੇ ਹਾਂ, ਹਨਾ। ਇਹ ਦੇਖੋ, ਆਪਾਂ ਇਹਨੂੰ ਇਸ ਤਰ੍ਹਾਂ ਹੀ ਲੈ ਕੇ ਜਾਣਾ ਡੰਡੀ ਨੂੰ। ਜੇਕਰ ਆਪਾਂ ਇਹਦੇ 'ਚ ਤਿੱਲਾ ਭਰਨਾ ਤਾਂ ਵੀ ਆਪਾਂ ਨੂੰ ਇਹਦੇ ਉੱਪਰ ਹੀ ਸ਼ੈਡਿੰਗ ਕਰਨੀ ਪਏਗੀ, ਜਾਂ ਜਿਹੜੀ ਇਹ ਡਬਲ ਧਾਗਾ ਲਿਆ ਨਾ, ਇਹਦੇ ਵਿੱਚ ਇੱਕ ਉਹ ਵੀ ਜਿਹੜਾ ਤਿੱਲਾ ਆਪਾਂ ਨੇ ਲਗਾਉਣਾ, ਉਹਦੀਆਂ ਤੰਦਾਂ ਵੀ ਨਾਲ ਹੀ ਲੈ ਲਓ, ਤਾਂ ਵੀ ਬਹੁਤ ਅੱਛਾ ਬਣੇਗਾ। ਆਪਾਂ ਇਸੇ ਤਰ੍ਹਾਂ ਇਸ ਡੰਡੀ ਨੂੰ ਕੰਪਲੀਟ ਕਰਾਂਗੇ। ਇਹ ਦੇਖੋ ਜੀ, ਜਦੋਂ ਆਪਾਂ ਕੋਈ ਵੀ ਪੱਤਾ ਬਣਾਵਾਂਗੇ ਉਹਨੂੰ ਦੋ ਹਿੱਸਿਆਂ 'ਚ ਵੰਡ ਲਾਂਗੇ ਜਾਂ ਉਹਦੇ ਵਿੱਚ ਇਸ ਤਰ੍ਹਾਂ ਇੱਕ ਲਾਈਨ ਮਾਰ ਲਾਂਗੇ, ਜਿਹਦੇ ਨਾਲ ਆਪਾਂ ਨੂੰ ਪਤਾ ਲੱਗੇਗਾ ਕਿ ਆਪਾਂ ਪੱਤੇ ਨੂੰ ਦੋ ਹਿੱਸਿਆਂ 'ਚ ਵੰਡਿਆ ਹੋਇਆ। ਸੋ ਆਪਾਂ ਇਹਨੂੰ ਇਸ ਤਰ੍ਹਾਂ ਹੀ ਬਣਾਵਾਂਗੇ ਜਿਵੇਂ ਕਿ ਮਸ਼ੀਨੀ ਵਰਕ ਹੁੰਦਾ ਹੈ ਨਾ।
ਦੇਖੋ, ਬਿਲਕੁਲ ਛੋਟੇ ਛੋਟੇ ਸਟੈਪ ਲੈਂਦੇ ਹੋਏ ਇਹਨੂੰ ਕੰਪਲੀਟ ਕਰਨਾ, ਠੀਕ ਹੈ। ਇਹ ਦੇਖੋ, ਜਦੋਂ ਆਪਾਂ ਇੱਥੇ ਪਹੁੰਚ ਗਏ ਹਾਂ ਤਾਂ ਇੱਥੇ ਆਪਾਂ ਨੇ ਬਿਲਕੁਲ ਛੋਟਾ ਸਟੈਪ ਲੈ ਕੇ, ਜਿਸ ਤਰ੍ਹਾਂ ਆਪਾਂ 0 ਡਿਗਰੀ ਦਾ ਲੈਂਦੇ ਹਾਂ ਟਾਂਕਾ, ਉਸ ਤਰ੍ਹਾਂ ਹੀ ਆਪਾਂ ਇਸ ਨੂੰ ਦੇਖੋ ਮੋੜਨਾ, ਠੀਕ ਹੈ ਜੀ। ਪ੍ਰੋਪਰ ਸਫਾਈ ਦਾ ਧਿਆਨ ਰੱਖਣਾ। ਇਹ ਵਾਲਾ ਫਲਾਵਰ ਆਪਾਂ ਨੇ ਪਹਿਲਾਂ ਇੱਕ ਵਾਰੀ ਬਣਾਇਆ ਸੀ, ਸੋ ਤੁਸੀਂ ਇਹਦੀ ਫੁੱਲ ਵੀਡੀਓ ਵੀ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਫਲਾਵਰ ਦੇ ਵਿੱਚ ਸ਼ੈਡਿੰਗ ਕੀਤੀ ਜਾਂਦੀ। ਸੋ ਉਹਦੇ ਵਾਸਤੇ ਵੀ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਇਹ ਵਾਲਾ ਫਲਾਵਰ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਬਣਾਇਆ। ਇਸੇ ਤਰ੍ਹਾਂ ਹੀ ਆਪਾਂ ਇਹਨੂੰ ਪੱਤੀ ਨੂੰ ਵਾਪਸ ਮੋੜਾਂਗੇ। ਮੈਂ ਇੱਕ ਦੋ ਦਿਨਾਂ ਦੇ ਵਿੱਚ ਤੁਹਾਨੂੰ ਪ੍ਰੋਪਰ ਪੱਤੇ ਬਣਾਉਣ ਦੀ ਵੀਡੀਓ ਸ਼ੇਅਰ ਕਰਦੀ ਹਾਂ ਤੁਹਾਡੇ ਨਾਲ। ਥੋੜ੍ਹਾ ਜੋਬ ਦੇ ਕੰਮਾਂ ਕਰਕੇ ਮੇਰੇ ਤੋਂ ਨਹੀਂ ਵੀਡੀਓ ਅਪਲੋਡ ਹੋ ਪਾ ਰਹੀ। ਇਹ ਦੇਖੋ ਜੀ, ਤੁਸੀਂ ਖੁਦ ਦੇਖ ਸਕਦੇ ਹੋ ਕਿ ਲੱਗ ਰਿਹਾ ਜਾਂ ਨਹੀਂ ਲੱਗ ਰਿਹਾ ਕਿ ਇਹ ਮਸ਼ੀਨੀ ਕਢਾਈ ਵਰਗਾ। ਜਿਹੜੀ ਆਪਾਂ ਵੈਸੇ ਫਲਾਵਰ ਬਣਾਉਂਦੇ ਹਾਂ ਨਾ, ਉਹ ਆਪਾਂ ਇਸ ਤਰ੍ਹਾਂ ਸ਼ੇਡਿੰਗ ਬਣਾਉਂਦੇ ਹਾਂ ਉਹਦੀ। ਜਿਹੜੀ ਮਸ਼ੀਨੀ ਕਢਾਈ ਉਹ ਆਪਾਂ ਇਸ ਤਰ੍ਹਾਂ ਬਣਾਉਂਦੇ ਹਾਂ। ਇਹਦਾ ਧਿਆਨ ਰੱਖਿਆ ਕਰੋ ਥੋੜ੍ਹਾ ਜਿਹਾ ਨਾ। ਹੋਰ ਜਿਹੜੀ ਵੀ ਕਢਾਈ ਤੁਸੀਂ ਸਿੱਖਣਾ ਚਾਹੁੰਦੇ ਹੋ ਦੱਸ ਦਿਓ। ਮੈਂ ਇੱਕ ਦੋ ਦਿਨਾਂ 'ਚ ਤੁਹਾਡੇ ਨਾਲ ਕੱਚੀ ਸਿੰਧੀ ਔਰ ਪੱਕੀ ਸਿੰਧੀ ਦੋਨਾਂ ਤਰ੍ਹਾਂ ਦੀ ਵੀਡੀਓ ਅਪਲੋਡ ਕਰਨ ਲੱਗੀ ਹਾਂ ਚੈਨਲ 'ਤੇ, ਕਿਉਂਕਿ ਮੈਂ ਥੋੜ੍ਹੀ ਜਿਹੀ ਐਡੀਟਿੰਗ ਦਾ ਕੰਮ ਰਹਿੰਦਾ ਉਹਦੇ ਵਿੱਚ, ਥੰਬਨੇਲ ਵਗੈਰਾ ਲਗਾਉਣਾ, ਪਿਕ ਨਹੀਂ ਮੈਂ ਅਜੇ ਬਣਾਈ ਹੈਗੀ ਉਹਦੇ ਵਾਸਤੇ ਕੋਈ, ਕਿਉਂਕਿ ਪ੍ਰੋਪਰ ਨਹੀਂ ਬਣਾਈ। ਵੀਡੀਓ ਬਣਾ ਚੁੱਕੀ ਹਾਂ, ਪਰ ਉਸ ਫਲਾਵਰ ਨੂੰ ਕੰਪਲੀਟ ਕਰਾਂਗੀ ਤਾਂ ਹੀ ਥੰਬਨੇਲ ਲਗਾਵਾਂਗੀ ਨਾ।
ਇਹ ਦੇਖੋ ਜੀ, ਇਸ ਤੋਂ ਬਾਅਦ ਹੁਣ ਤੁਸੀਂ ਥੋੜ੍ਹਾ ਧਿਆਨ ਦੇਣਾ। ਇਹ ਆਪਾਂ ਇਸ ਤਰ੍ਹਾਂ ਟਾਂਕਾ ਲੈ ਰਹੇ ਹਾਂ, ਜਿਵੇਂ ਥੋੜ੍ਹਾ ਜਿਹਾ ਇੱਧਰੋਂ, ਜਿਵੇਂ ਇਹ ਆਪਾਂ ਨੇ ਟਾਂਕਾ ਲਿਆ ਨਾ, ਇਹ ਦੇਖੋ ਲੈ ਲਿਆ ਨਾ ਟਾਂਕਾ। ਹੁਣ ਆਪਾਂ ਨੇ ਇਸ ਤਰਫ ਤੋਂ ਇਹਦੇ ਸੈਂਟਰ 'ਚ, ਠੀਕ ਹੈ, ਔਰ ਇਸ ਤੇ ਇੱਧਰੋਂ, ਤਾਂ ਜੋ ਜਿਹੜਾ ਵੱਡਾ ਟਾਂਕਾ ਨਾ ਉਹ ਖਰਾਬ ਨਾ ਹੋਵੇ। ਇਸ ਨੂੰ ਦੁਬਾਰਾ ਤੋਂ ਦੇਖੋ, ਇਹ ਆਪਾਂ ਨੇ ਟਾਂਕਾ ਇਸ ਤਰ੍ਹਾਂ ਲਿਆ ਜਿਹੜਾ ਇਹ ਭਰਿਆ ਭਰਿਆ ਲੱਗੇ, ਔਰ ਇਹਦੇ ਦੇਖੋ ਆਪਾਂ ਇੱਥੋਂ ਦੀ ਟਾਂਕਾ ਲਾਵਾਂਗੇ। ਔਰ ਇਹ ਦੇਖੋ ਇਸ ਤਰ੍ਹਾਂ, ਠੀਕ ਹੈ ਜੀ। ਸੋ ਇਸੇ ਤਰ੍ਹਾਂ ਆਪਾਂ ਇਹਨੂੰ ਕੰਪਲੀਟ ਕਰਦੇ ਹਾਂ।
ਇਹ ਦੇਖੋ, ਆਪਾਂ ਇਸੇ ਤਰ੍ਹਾਂ ਹੀ ਪੱਤੀਆਂ ਬਣਾਵਾਂਗੇ, ਜੋ ਇਹ ਵਾਲੀਆਂ ਨੇ, ਛੋਟੀਆਂ ਵਾਲੀਆਂ, ਇਸ ਤਰ੍ਹਾਂ, ਕਿਉਂਕਿ ਇਹ ਪੱਤੀਆਂ ਛੋਟੀਆਂ ਨੇ, ਸੋ ਇਸ ਕਰਕੇ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਕੰਪਲੀਟ ਕਰਾਂਗੇ।
ਇਹ ਦੇਖੋ, ਜਿਹੜਾ ਆਪਾਂ ਇਹਦੇ ਵਿੱਚ ਸ਼ੈਡਿੰਗ ਕਰਨੀ ਹੈ ਫਲਾਵਰ ਦੇ ਵਿੱਚ, ਉਹ ਆਪਾਂ ਕੁਝ ਇਸ ਤਰ੍ਹਾਂ ਕਰਾਂਗੇ। ਇਹ ਆਪਾਂ ਉਹਨੂੰ ਹਾਫ ਕਰ ਲਿਆ, ਠੀਕ ਹੈ। ਆਪਾਂ ਇਸੇ ਤਰ੍ਹਾਂ ਛੋਟੇ ਛੋਟੇ ਸਟੈਪ ਲੈ ਕੇ ਇਹਨੂੰ ਕੰਪਲੀਟ ਕਰਾਂਗੇ। ਸੋ ਦੇਖਦੇ ਰਹੋ ਤੁਸੀਂ ਵੀਡੀਓ ਨੂੰ ਐਂਡ ਤੱਕ, ਸਕਿਪ ਨਾ ਕਰਿਓ। ਇਹ ਦੇਖੋ, ਆਪਾਂ ਇਹਨੂੰ ਇਸ ਤਰ੍ਹਾਂ ਹੀ ਲੈ ਕੇ ਜਾਵਾਂਗੇ। ਦੇਖੋ, ਆਪਾਂ ਜ਼ਿਆਦਾ ਵੱਡੇ ਟਾਂਕੇ ਨਹੀਂ ਲਗਾਵਾਂਗੇ। ਇਹ ਦੇਖੋ ਇਸ ਤਰ੍ਹਾਂ, ਠੀਕ ਹੈ। ਇਹ ਦੇਖੋ, ਆਪਾਂ ਫੁੱਲ ਨੂੰ ਕੰਪਲੀਟ ਕਰ ਲਿਆ। ਹੁਣ ਜਿਵੇਂ ਤੁਸੀਂ ਦੇਖ ਹੀ ਸਕਦੇ ਹੋ, ਬਿਲਕੁਲ ਮਸ਼ੀਨੀ ਵਰਕ ਲੱਗ ਰਿਹਾ ਇਹ।
ਕੋਈ ਵੀ ਪੱਤੀ ਬਣਾਉਣੀ ਹੈ ਤਾਂ ਉਸਨੂੰ ਦੋ ਹਿੱਸਿਆਂ 'ਚ ਵੰਡ ਕੇ ਹੀ ਬਣਾਇਓ। ਜੇਕਰ ਕਿਤੋਂ ਨਾ ਸਮਝ ਆਏ ਤਾਂ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਵੀਡੀਓ ਨੂੰ ਐਂਡ ਤੱਕ ਦੇਖਣ ਲਈ thank you ਜੀ। ਸੋ ਮਿਲਦੇ ਹਾਂ ਜੀ ਅਗਲੀ ਕਢਾਈ 'ਚ। So thank you.